ਇਹ ਆਪਾਂ ਭਾਈ ਵਾਲਾ ਚੌਂਕ ਆਏ ਹੋਏ ਆ। ਦੇਖੋ, ਲਾਈਨ ਜੀ ਲੱਗੀ ਹੋਈ ਹੈ, ਕਾਫੀ ਦੂਰ ਤੱਕ ਜਿਹੜੀ ਹੈਗੀ ਲਾਈਨ ਲੱਗੀ ਹੋਈ ਹੈ। ਹਰੀ ਬੱਤੀ ਜਿਹੜੀ ਹੈਗੀ ਆ ਹੋ ਚੁੱਕੀ ਹੈ, ਹੁਣ ਲੋਕੀ ਆਪਣਾ ਲੰਘਦੇ ਪਏ ਨੇ। Ludhiana Information ਦੇਖ ਰਹੇ ਦਰਸ਼ਕਾਂ ਸਵਾਗਤ ਹੈ, ਮੈਂ ਅਜੇ ਗੁਪਤਾ। ਅਸੀਂ ਆਏ ਹੋਏ ਹਾਂ ਜੀ ਭਾਈ ਵਾਲਾ ਚੌਂਕ। ਪਿੱਛੇ ਤੁਸੀਂ ਦੇਖ ਸਕਦੇ ਹੋ ਸਪੀਡ ਪੋਸਟ ਲਗਾਏ ਹੋਏ ਨੇ ਸਲੈਸ਼ ਬੈਰੀਕੇਡਸ। ਤੁਹਾਨੂੰ ਦਿਖਾਉਂਦੇ ਆ ਕਿੱਦਾਂ ਦੀ ਟ੍ਰੈਫਿਕ ਹੈ ਤੇ ਕੀ ਸਰਕਾਰ ਨੇ ਇਹ ਕੰਮ ਕੀਤਾ ਵਧੀਆ ਜਾਂ ਨਹੀਂ। ਆਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਭਾਈ ਵਾਲਾ ਚੌਂਕ ਹੈਗਾ। ਪ੍ਰਸ਼ਾਸਨ ਦੇ ਵੱਲੋਂ ਜਿਹੜੇ ਹੈਗੇ ਆ ਇਹ ਸਪੀਡ ਪੋਸਟ ਬੈਰੀਕੇਡ ਜੇ ਲਗਾਏ ਗਏ ਨੇ। ਜਿਵੇਂ ਲੋਕੀ ਸਿੱਧਾ ਭਾਰਤ ਨਗਰ ਚੌਂਕ ਤੋਂ ਆਉਂਦੇ ਨੇ, ਲੈਫਟ ਸਾਈਡ ਤੁਸੀਂ ਜੋ ਹੈ ਪੱਖੋਵਾਲ ਰੋਡ ਜਾ ਸਕਦੇ ਹੋ, ਸਿੱਧਾ ਆਰਤੀ ਚੌਂਕ ਵਗੈਰਾ ਤੁਸੀਂ ਜਾ ਸਕਦੇ ਹੋ। ਏਸੀਪੀ ਗੁਰਦੇਵ ਜੀ ਜਿਹੜੇ ਸੀਗੇ ਉਹ ਲਾਈਵ ਹੋਏ ਸੀਗੇ, ਉਹਨਾਂ ਨੇ ਦੱਸਿਆ ਸੀਗਾ ਕਿ ਜਿਹੜੇ ਲੋਕ ਉੱਧਰੋਂ ਆਉਣਗੇ ਉਹ ਲੈਫਟ ਸਾਈਡ ਜਾ ਸਕਦੇ ਨੇ, ਉਹਨੂੰ ਜੋ ਹੈ ਲਾਈਟਾਂ ਦੀ ਪਰਵਾਹ ਨਹੀਂ ਕਰਨੀ ਪਏਗੀ। ਬਾਕੀ ਜਿਨ੍ਹਾਂ ਨੇ ਉੱਧਰ ਸਾਈਡ ਜਾਣਾ ਆਰਤੀ ਚੌਂਕ, ਉਹ ਜਿਵੇਂ ਹੁਣ ਲੋਕੀ ਇੱਧਰ ਖੜੇ ਨੇ ਤੇ ਇੱਥੇ ਲੋਕੀ ਖੜ ਕੇ ਆਪਣਾ ਜਿਹੜਾ ਹੈ ਵੇਟ ਕਰ ਸਕਦੇ ਨੇ। ਇਹ ਤਾਂ ਲਗਾਏ ਨੇ ਕਿਉਂਕਿ ਉੱਧਰ ਸਾਈਡ ਜਿਨ੍ਹਾਂ ਨੇ ਜਾਣਾ ਸਟ੍ਰੇਟ ਉੱਧਰ ਖੜ ਸਕਦੇ ਨੇ, ਜਿਨ੍ਹਾਂ ਨੇ ਸਿੱਧਾ ਜਾ ਕੇ ਲੈਫਟ ਸਾਈਡ ਪੱਖੋਵਾਲ ਰੋਡ ਵੱਲ ਜਾਣਾ ਹੈਗਾ ਉਹ ਜਾ ਸਕਦੇ ਨੇ। ਤੁਸੀਂ ਦੇਖ ਸਕਦੇ ਹੋ ਮੌਕੇ ਤਸਵੀਰਾਂ, ਅਸੀਂ ਹੁਣ ਤੁਹਾਨੂੰ ਦਿਖਾਉਂਦੇ ਹਾਂ, ਲਾਈਨ ਜੀ ਲੱਗੀ ਹੋਈ ਹੈ। ਇਹ ਆਪਾਂ ਭਾਈ ਵਾਲਾ ਚੌਂਕ ਆਏ ਹੋਏ ਆ। ਦੇਖੋ, ਲਾਈਨ ਜੀ ਲੱਗੀ ਹੋਈ ਹੈ, ਕਾਫੀ ਦੂਰ ਤੱਕ ਜਿਹੜੀ ਹੈਗੀ ਲਾਈਨ ਲੱਗੀ ਹੋਈ ਹੈ। ਵਿੱਚ ਇੱਕ ਭੈਣ ਦਾ ਐਕਟਿਵਾ ਵੀ ਖਰਾਬ ਹੋ ਗਿਆ ਸੀਗਾ, ਆਟੋ ਵਾਲਾ ਬਹਿਸ ਕਰਦਾ ਪਿਆ ਸੀਗਾ ਤੇ ਅਸੀਂ ਉਹਨਾਂ ਨਾਲ ਗੱਲ ਕੀਤੀ ਸੀਗੀ ਤੇ ਆਟੋ ਵਾਲਾ ਤੱਕ ਲੰਘ ਗਿਆ ਤੇ ਅਸੀਂ ਸੋਚਿਆ ਤੁਹਾਨੂੰ ਵੀਡੀਓ ਦਿਖਾ ਦਈਏ। ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿਵੇਂ ਲਾਈਟਾਂ ਲੱਗੀਆਂ, ਕਾਫੀ ਜ਼ਿਆਦਾ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਲੰਬੀ ਲਾਈਨ ਲੱਗ ਚੁੱਕੀ ਹੈ। ਹੁਣ ਦੇਖੋ ਸਾਹਮਣੇ ਜਿਹੜਾ ਹੈ ਨੰਬਰ ਤਿੰਨ ਦੋ ਇੱਕ, ਹਰੀ ਬੱਤੀ ਜਿਹੜੀ ਹੈਗੀ ਆ ਹੋ ਚੁੱਕੀ ਹੈ, ਹੁਣ ਲੋਕੀ ਆਪਣਾ ਲੰਘਦੇ ਪਏ ਨੇ। ਆ ਦੇਖੋ ਹੁਣ ਲੋਕੀ ਆਪਣੇ ਖੜੇ ਨੇ। ਆਜੋ ਬਾਜੀ ਆਜੋ। ਆ ਪ੍ਰੈਸ ਵਾਲੇ ਵੀ ਨੇ। ਆ ਜਿਵੇਂ ਦੇਖ ਸਕਦੇ ਹੋ ਸਾਹਮਣੇ ਹੁਣ ਹਰੀ ਲਾਈਟ ਹੋ ਚੁੱਕੀ ਹੈ ਤੇ ਲੋਕੀ ਲੰਘਦੇ ਪਏ ਨੇ। ਜਿਨ੍ਹਾਂ ਨੇ ਉੱਧਰ ਸਾਈਡ ਜਾਣਾ ਉਹ ਇੱਧਰ ਸਪੀਡ ਪੋਸਟ ਤੇ ਰਾਈਟ ਰਹਿਣਗੇ, ਜਿਨ੍ਹਾਂ ਨੇ ਪੱਖੋਂ ਉਹਨਾਂ ਲੈਫਟ ਸਾਈਡ ਰਹਿਣਗੇ। ਦੇਖੋ ਜਿਵੇਂ ਗੱਡੀਆਂ ਲੰਘਦੀ ਪਈਆਂ। ਸੋਚਿਆ ਤੁਹਾਨੂੰ ਜ਼ਰੂਰ ਦਿਖਾਈਏ। ਦੇਖੋ ਆਟੋ ਵੀ ਆਉਂਦੇ ਪਏ ਨੇ। ਹਲੇ ਉਣੰਜਾ ਜਿਹੜੀ ਹੈਗੀ ਆ ਇੱਥੇ ਕੀ ਹੈ, ਜਿਹੜੀ ਹਰੀ ਲਾਈਟ ਹੈਗੀ ਆ ਥੋੜੀ ਲੰਬੀ ਹੈਗੀ ਆ ਤਾਂ ਕਿ ਲੋਕੀ ਇੱਕ ਵਾਰ ਕ੍ਰਾਸ ਕਰ ਜਾਣਗੇ, ਦਿੱਕਤ ਨਹੀਂ ਆਏਗੀ। ਆ ਦੇਖ ਸਕਦੇ ਹੋ ਉੱਥੇ ਆ ਸਾਹਮਣੇ ਦੇਖੋ, ਸਪੀਡ ਪੋਸਟ ਬੈਰੀਕੇਡ 'ਤੇ ਲਾਏ ਨੇ। ਸਿੱਧਾ ਜਾਣ ਵਾਲੇ ਆਰਤੀ ਚੌਂਕ ਇੱਧਰ ਸਾਈਡ ਰਹਿਣਾ ਚਾਹੁੰਦੇ ਆ, ਇੱਧਰ ਰਹਿਣਗੇ। ਜਿਨ੍ਹਾਂ ਨੇ ਪੱਖੋਵਾਲ ਰੋਡ ਜਾਣਾ, ਉਹ ਇਸ ਸਾਈਡ ਰਹਿ ਕੇ ਜਾ ਸਕਦੇ ਨੇ। ਤੁਹਾਨੂੰ ਦੱਸ ਦਈਏ ਕਿ ਲਾਈਟਾਂ ਤੇ ਰੁਕਣ ਦੀ ਕੋਈ ਜਿਹੜੀ ਹੈ ਲੋੜ ਨਹੀਂ ਹੈਗੀ। ਸੁਚਾਰੂ ਢੰਗ ਦੇ ਨਾਲ ਹਰ ਜਗ੍ਹਾ ਦੇ ਉੱਤੇ ਸਪੀਡ ਪੋਸਟਾਂ ਲਗਾਈ ਜਾ ਰਹੀਆਂ ਪ੍ਰਸ਼ਾਸਨ ਦੇ ਵੱਲੋਂ। ਦੇਖ ਸਕਦੇ ਹੋ, ਹੁਣ ਹਰੀ ਬੱਤੀ ਹੈਗੀ ਹੈ, ਖੜੇ ਹੋਏ ਬੰਦੇ ਵੀ ਵੇਟ ਕਰ ਰਹੇ ਕਿ ਜਦ ਲਾਈਟ ਹੋਏਗੀ ਰੈੱਡ ਤੇ ਪੈਦਲ ਲੋਕ ਚੱਲਣਗੇ। ਹੁਣ ਦੇਖੋ, ਲੋਕੀ ਪੈਦਲ ਲੰਘਣੇ ਸ਼ੁਰੂ ਕਰਦੇ ਆ। ਪੁਲਿਸ ਵੀ ਸਾਹਮਣੇ ਆਪਣਾ ਕੰਮ ਜਿਹੜਾ ਕਰਦੀ ਪਈ ਹੈ। ਜਿਵੇਂ ਤੁਹਾਨੂੰ ਦਿਖਾਇਆ ਸੀਗਾ ਜੀ, ਭਾਈ ਵਾਲਾ ਚੌਂਕ ਖੜੇ ਹੋਏ ਸੀਗੇ, ਬੈਰੀਕੇਡ ਪਿੱਛੇ ਲਾਏ ਹੋਏ ਨੇ। ਤੁਹਾਨੂੰ ਸਾਰਾ ਦੱਸਿਆ ਹੈ ਬੈਰੀਕੇਡ ਲੱਗੇ ਨੇ, ਕੀ ਤੁਹਾਡਾ ਫਾਇਦਾ ਹੈ। ਤੁਸੀਂ ਜੋ ਹੈ ਰੂਲ ਫੋਲੋ ਕਰੋ।